ਬਈ ਮੋਟੂ, ਆਪਣੇ ਬਾਹਰਲੇ NRI punjabi ਭਰਾ ਜਦ ਨਾ ਬੱਚਿਆਂ ਦੀ ਵਿਆਹ ਸ਼ਾਦੀ ਕਰਨ ਲਈ ਆਪਣੇ ਇੱਧਰ ਪੰਜਾਬ ਆਉਂਦੇ ਆ ਨਾ, ਤਾਂ ਉਹਨਾਂ ਦੀ ਤੀਬਰ ਇੱਛਾ ਇਹ ਹੁੰਦੀ ਹੈ ਵੀ ਖੁੱਲ੍ਹਾ ਪੈਸਾ ਲਾ ਕੇ ਫੰਕਸ਼ਨ ਟੌਪ ਦਾ ਕਰਾਂਗੇ, ਤਾਂ ਜੋ ਭਾਈਚਾਰਾ ਸਾਡੀਆਂ ਕੀਤੀਆਂ ਕਮਾਈਆਂ ਨੂੰ ਵੇਖ ਵੇਖ ਅਸ਼ ਅਸ਼ ਕਰ ਉੱਠੇ ਅਤੇ ਲੋਕਾਂ ਵਿੱਚ ਸਾਡੀਆਂ ਯਾਦਾਂ ਰਹਿ ਜਾਣ, ਪਤਾ ਲੱਗੇ ਵੀ ਵਿਆਹ ਤਾਂ ਕੀਤਾ ਸੀ ਫਲਾਨਿਆਂ ਨੇ। ਇਸੇ ਤਰ੍ਹਾਂ ਦਾ ਇੱਕ ਜਾਣ ਪਛਾਣ 'ਚ ਆਪਣਾ ਲੈਲਪੁਰੀਆ ਮਿੱਤਰ ਸੀ ਤੇ ਉਹ ਬਾਹਰ ਚਲਾ ਗਿਆ ਤੇ ਉਹ ਫਿਰ ਆਪਦੇ ਵੱਡੇ ਮੁੰਡੇ ਦਾ ਵਿਆਹ ਕਰਨ ਇੱਥੇ ਆਇਆ ਸੀਗਾ ਬਾਹਰਲੇ ਦੇਸ਼ੋਂ। ਤੇ ਉਹਦੇ ਮੁੰਡੇ ਦੀ ਮਨਸ਼ਾ ਸੀਗੀ ਵੀ ਵਿਆਹ ਵਾਲੇ ਦਿਨ ਨਾ ਗਾਉਣ ਵਾਲੀ ਜੋੜੀ ਲਾਈ ਜਾਵੇ, ਤਾਂ ਜੋ ਵੀਡੀਓ ਮੂਵੀਆਂ ਬਣਾਵਾਂਗੇ, ਫੇਸਬੁੱਕਾਂ ਟਿਕਟੋਕਾਂ 'ਤੇ ਟਕਾ ਟਕਾ ਕੇ ਪਾਵਾਂਗੇ। ਪਰ ਜੁੰਡਲੀ ਦੇ ਯਾਰਾਂ ਨੂੰ ਨਾ ਮਨਜ਼ੂਰ ਸੀ। ਉਹਨਾਂ ਮਸ਼ਵਰਾ ਦਿੱਤਾ, ਉਹ ਵੀਰਿਆ, ਸਿੰਗਰਾਂ ਨਾਲ ਉਹ ਜੀਤ ਅਸੀਂ ਨਹੀਂ ਹੋ ਸਕਣੀ ਜੋ ਲੱਜਤ ਅੱਜ ਕੱਲ੍ਹ ਮਾਡਰਨ ਟੱਚ, ਮਾਡਰਨ ਡਰੈਸ ਵਾਲੀਆਂ ਤੇ ਮਾਡਰਨ ਨਖਰੇ ਵਾਲੀਆਂ ਡੈਂਸਰ ਦੇ ਨਾਲ ਸੱਭਿਆਚਾਰੀ ਗਰੁੱਪ ਪਾਰਟੀ ਨਾਲ ਠੁੱਕ ਵੱਜਦੀ ਹੈ। ਸਿੰਗਰ ਨੇ ਤਾਂ ਆਪਣੇ ਗੀਤ ਗਾਉਣੇ ਹੁੰਦੇ, ਕਿਸੇ ਦਾ ਹਿੱਟ ਗੀਤ ਉਹਨੇ ਗਾਉਣਾ ਨਹੀਂ ਗਾ, ਨਾ ਹੀ ਸਟੇਜ 'ਤੇ ਉਹਨੇ ਕਿਸੇ ਨੂੰ ਚੜ੍ਹਨ ਦੇਣਾ। ਇੱਥੇ ਜਿਹੜਾ ਮਰਜ਼ੀ ਸਿਰੇ ਦਾ ਮਰਜ਼ੀ ਗੀਤ ਲਵਾ ਲਓ। ਆਰਕੈਸਟਰਾ ਵਾਲੇ ਤਾਂ ਬਾਈ ਰੰਗ ਕੀ ਬੰਨ੍ਹਦੇ ਆ, ਵਿਆਹ ਬਣਾ ਦਿੰਦੇ ਆ ਵਿਆਹ। ਸੁਣ ਕੇ ਇੱਕ ਹੋਰ ਖੈਰ ਖੁਆਹ ਨੇ ਨਾ ਟੋਪੀ ਵਾਲਾ ਕੈਲੀ ਠੋਕ ਦਿੱਤਾ, ਬਾਈ ਜੀ, ਤੁਸੀਂ ਬਾਹਰੋਂ ਆਏ ਹੋ, ਤੁਹਾਨੂੰ ਨਹੀਂ ਪਤਾ ਮਾਹੌਲ ਨੂੰ ਜਾਗ ਤਾਂ ਅੱਜ ਕੱਲ੍ਹ ਸੱਭਿਆਚਾਰ ਪਾਰਟੀ ਵਾਲੇ ਹੀ ਲਾਉਂਦੇ ਆ। ਇਹ ਕੰਮ ਮੇਰੇ 'ਤੇ ਸਿੱਟੋ, ਸਾਡਾ ਰੋਜ਼ ਦਾ ਕੰਮ ਹੈ ਚੋਟੀ ਦਾ ਮਾਲ, ਖੁੱਲ੍ਹਾ ਟਾਈਮ, ਰੋਟੀ ਖਾਣੀ ਭੁੱਲ ਜਾਓਗੇ, ਵੇਖਦੇ ਰਹਿ ਜਾਓਗੇ ਵੀ ਕਿਵੇਂ ਮਹਿਲਾਂ ਵਾਲੇ ਘਰ ਉੱਡਦਾ ਡੋਰੀਆ ਤੇ ਕਿਵੇਂ ਸੁੱਕਦੀ ਹੈ ਗੋਟੇ ਵਾਲੀ ਚੁੰਨੀ ਅੰਬਰਾਂ 'ਤੇ। ਮੋਠੂਆ, ਵਿਆਹਾਂ 'ਚ ਅਕਸਰ ਵੇਖੀਦਾ ਵੀ ਹੋਰ ਕਿਸੇ ਪਾਸਿਓਂ ਤੋਟ ਆ ਜੇ, ਪਰ ਆਬੇ ਤਲਖ, ਮੇਰੇ ਕਹਿਣ ਦਾ ਭਾਵ ਹੈ ਦਾਰੂ ਸ਼ਰਾਬ ਵੱਲੋਂ ਕਸਰ ਨਹੀਂ ਰਹਿਣ ਦਿੰਦੇ ਗੇ। ਘਰ ਵਾਲੇ ਆਨੰਦ ਕਾਰਜ ਕਰਵਾ ਕੇ ਅਜੇ ਮੁੜੇ ਨਹੀਂ ਹੁੰਦੇ, ਦਾਰੂ ਵਾਲਾ ਚੈਨਲ ਪਹਿਲਾਂ ਹੀ ਔਨ ਕਰ ਦਿੱਤਾ ਗਿਆ ਹੁੰਦਾ। ਸਭ ਤੋਂ ਜ਼ਿਆਦਾ ਤਵੱਜੋ ਉਦੋਂ ਨਾ ਡਰਿੰਕ ਸਰਵਿਸ 'ਤੇ ਦ੍ਰਿੜ ਕਰਾਈ ਗਈ ਹੁੰਦੀ ਹੈ। ਤੇ ਫਿਰ ਨਾ ਇੱਕ ਹੰਢਿਆ ਵਰਤਿਆ ਜਿਹਾ ਬੰਦਾ ਮਸ਼ਵਰਾ ਦੇ ਰਿਹਾ ਹੁੰਦਾ, ਉਹ ਗੱਲ ਸੁਣੋ, ਪਹਿਲੇ ਪੈਕ ਨਰੋਏ ਰੱਖਿਆ ਜੋ, ਮਾਹੌਲ 'ਚ ਛੇਤੀ ਨਿਖਾਰ ਆ ਜਾਊਗਾ। ਤੇ ਉੱਧਰ ਜਿਹੜੇ ਆਰਕੈਸਟਰਾ ਵਾਲੇ ਘਰ ਵਾਲਿਆਂ ਤੋਂ ਵੀ ਕਾਹਲੇ ਹੁੰਦੇ ਆ, ਉਹਨਾਂ ਨੂੰ ਆਪਦੇ ਫਿਊਚਰ ਦਾ ਫਿਕਰ ਹੁੰਦਾ ਤੇ ਉਹ ਡੂਢ ਘੰਟਾ ਪਹਿਲਾਂ ਹੀ ਤਾਰਾਂ ਤੂਰਾਂ ਜੋੜ ਕੇ ਆਪਦੀਆਂ ਗੂੰਜਾਂ ਅਸਮਾਨੀ ਚੜ੍ਹਾਉਣ ਨੂੰ ਤਿਆਰ ਹੋਏ ਫਿਰਦੇ ਹੁੰਦੇ ਆ। ਬਾਈ, ਬਿਜਲੀ ਨਾਲ ਚੱਲਣ ਵਾਲੇ ਆ ਜਿਹੜੇ ਵਾਜੇ ਗਾਜੇ ਜਿਹੇ ਆ ਨਾ, ਇਹ ਆ ਗਏ ਆ ਤੇ ਮੰਡੀਰ ਨਾਲ ਮੱਲੋ ਮੱਲੀ ਹੌਟ ਬੀਟਾਂ ਤੇ ਪਹਿਲੇ 20 ਮਿੰਟਾਂ 'ਚ ਹੀ ਥੜਕਣ ਲੱਗ ਪੈਂਦੀ ਇਹਨਾਂ ਤੇ। ਬਸ ਫੇਰ ਕੀ ਸੀਗੀ, ਆਰਕੈਸਟਰਾ ਵਾਲਿਆਂ ਨੇ ਇਸ ਵਿਆਹ ਵਿੱਚ ਵੀ ਅਜੇ ਤਿੰਨ ਚਾਰ ਗੀਤ ਹੀ ਲਹਿਰਾਏ ਹੋਣੇ ਆ ਤੇ ਮੁੰਡਿਆਂ ਖੁੰਡਿਆਂ ਦੇ ਖੂਨ ਵਿੱਚ ਪੌਣ ਆ ਗਈ ਸੀਗੀ। ਪੌਣੇ ਘੰਟੇ 'ਚ ਮੈਰਿਜ ਪੈਲਸ ਨਿੱਘੇ ਜਿਹੇ ਮਿਜਾਜ ਵਾਲਾ ਹੋ ਗਿਆ ਸੀ। ਇੱਕ ਪਾਸੇ ਸ਼ਗਨ ਦੇਣ ਵਾਲਿਆਂ ਦੀ ਲਾਈਨ ਵੱਧਦੀ ਜਾ ਰਹੀ ਸੀਗੀ ਤੇ ਦੂਜੇ ਪਾਸੇ ਯੁਵਕ ਵਰਗ ਮੁਦਰਾ ਦੇ ਰੰਗ ਵਿੱਚ ਰੰਗਿਆ ਜਾ ਰਿਹਾ ਸੀਗਾ। ਹਾਲ ਵਿੱਚ ਬੈਠੀ ਦੁਨੀਆ ਦਾ ਧਿਆਨ ਨਾ ਉਸ ਵੇਲੇ ਕੁੱਲ ਜਹਾਨ ਦੇ ਫਿਕਰਾਂ ਤੋਂ ਓਝਲ ਬਸ ਡਾਂਸਰਾਂ ਦੇ ਸਟੈਪਾਂ ਤੇ ਉਹਨਾਂ ਦੇ ਤਨ ਬਦਨ ਤੇ ਕੇਂਦਰ ਹੋ ਚੁੱਕਿਆ ਸੀਗਾ। ਉਹਨਾਂ ਦੀਆਂ ਅਦਾਵਾਂ, ਮੁਦਰਾਵਾਂ ਤੇ ਫੋਕਸ ਹੋ ਚੁੱਕਿਆ ਸੀਗਾ। ਉਧਰ ਮੰਡੀਰ ਨੇ ਵੀ ਸਰੀਰ ਜਿਹਾ ਬਣਾ ਕੇ ਬਾਹਾਂ ਚੜ੍ਹਾ ਲਈਆਂ ਸੀ ਤੇ ਪੱਬਾਂ ਭਾਰ ਹੋ ਕੇ ਵੱਡੀ ਹਾਜ਼ਰੀ ਲਾਉਣ ਲਈ ਉਹ ਉਤਾਵਲੇ ਹੋ ਚੱਲੇ ਸੀਗੇ। ਇੱਕ ਅੱਥਰੀ ਜਵਾਨੀ, ਦੂਜਾ ਦਾਰੂ ਦਾ ਸਰੂਰ, ਮਾਹੌਲ ਨੂੰ ਮਾਣਨ ਵਾਲਾ ਨਾ ਉੱਥੇ ਇੱਕ ਲੈਵਲ ਜਿਹਾ ਬਣ ਗਿਆ ਸੀਗਾ। ਜਾਣ ਲੈ ਮੁੱਛ ਫੁੱਟ ਵਰਗਦੀ ਦੂਜੀ ਬੇਸੁੱਧ ਬੁੱਧ ਵਾਲੀ ਛਤਰੀ ਜਿਹੀ ਖੁੱਲ੍ਹ ਚੱਲੀ ਸੀਗੀ। ਉਹ ਮੋਠੂਆ, ਸਾਇੰਸਦਾਨੀਏ ਕਹੀ ਜਾਂਦੇ ਐ ਵੀ ਸਾਡੇ ਦਿਮਾਗ 'ਚ ਨਾ ਇੱਕ ਐਸਾ ਗਲੈਂਡ ਹੁੰਦਾ ਹੈ, ਜਦ ਉਹ ਡੋਪਾਮਾਈਨ ਤਰਲ ਜਿਹਾ ਰਿਲੀਜ਼ ਕਰਦਾ ਨਾ, ਛੱਡਦਾ ਨਾ, ਤਾਂ ਬੰਦੇ ਦੇ ਮਨ ਮਸਤਕ ਨੂੰ ਖੁਸ਼ੀਆਂ ਦੇ ਇੱਕ ਖਾਸ ਹੀ ਆਲਮ ਵੱਲ ਲੈ ਜਾਂਦਾ ਹੈ, ਚਾਅ ਜਿਹਾ ਚੜ੍ਹ ਜਾਂਦਾ ਬੰਦੇ ਨਾਲ। ਤੇ ਉਸ ਡੋਪਾਮਾਈਨ ਤਰਲ ਨੂੰ ਕਢਾਉਣ, ਰਿਲੀਜ਼ ਕਰਾਉਣ ਲਈ ਨਾ ਦਾਰੂ, ਬੀਅਰ, ਵਾਈਨ ਨੂੰ ਵਧੀਆ ਸਰੋਤ ਮੰਨਿਆ ਗਿਆ ਸਾਇੰਸਾਂ ਮੁਤਾਬਕ। ਮੋਠੂਆ, ਬਸ ਫੇਰ ਕੀ ਸੀ, ਗੱਭਰੂਆਂ ਨੇ ਨਾ ਫਿਰ ਜਦੋਂ ਆ ਕੇ ਸਰੂਰ 'ਚ ਥਿੜਕਣਾ ਹੀ ਸੀਗਾ, ਥਿੜਕਣ ਲੱਗ ਪਏ। ਸਿਆਣੇ ਬਿਆਣੇ ਵੀ ਲੋਈ ਵਾਂਗੂ ਸੰਗਾਂ ਸੁੰਗਾਂ ਜਿਹੀਆਂ ਲਾਹ ਕੇ ਮੰਡੀਰ ਦੇ ਵਿੱਚ ਆ ਰਲੇ ਤੇ ਉਹ ਵੀ ਬੇਸੁਰੇ ਬੇਢਵੇ ਜਿਹੇ ਹੋਏ ਆਪਦੇ ਢਿੱਡ ਜਿਹੇ ਘਕਾਉਣ ਲੱਗ ਪਏ। ਧਮਕਾਂ ਪਾਉਂਦਾ ਭਾਰੀ ਮਿਊਜ਼ਿਕ ਕੰਨ ਪਾਈ ਨਹੀਂ ਸੀ ਸੁਣੀਂਦੀ। ਜਦ ਮਾਹੌਲ ਵਾਹਵਾ ਹੀ ਭਖ ਗਿਆ ਤਾਂ ਪਤਾ ਲੱਗਿਆ ਵੀ ਦਾਰੂ 'ਚ ਰੰਗੀਆਂ ਗੱਭਰੂਆਂ ਦੀਆਂ ਦੋ ਧਿਰਾਂ ਬਣ ਗਈਆਂ ਤੇ ਦੋਨੋਂ ਜਿਦੋ ਜਦਾਈਆਂ ਤੇ ਉਤਰ ਆਈਆਂ। ਤੇ ਇੱਕ ਧਿਰ ਆਪਦਾ ਗੀਤ ਲਵਾਉਂਦੀ, ਉਹ ਜੇ ਵੱਜ ਕੇ ਹਟਦਾ ਤਾਂ ਦੂਜੀ ਧਿਰ ਕਿਸੇ ਚੜ੍ਹਦੇ ਗੀਤ ਦੀ ਫਰਮਾਇਸ਼ ਕਰ ਦਿੰਦੀ। ਇੱਕ ਧਿਰ ਨੇ ਗੀਤ ਲਵਾਇਆ, ਮੁੰਡਾ ਡੱਬ 'ਚ ਭਰ ਕੇ ਪਿਸਤੌਲ ਰੱਖਦਾ ਮੁੰਡਾ ਡੱਬ 'ਚ। ਅਜੇ ਉਹ ਗੀਤ ਪੂਰਾ ਨਹੀਂ ਸੀ ਹੋਇਆ, ਦੂਜਿਆਂ ਨੇ ਲਵਾਤਾ, ਐਵੇਂ ਚੁੱਕੀ ਅਸਲਾ ਮੰਡੀਰ ਫਿਰਦੀ, ਹਿੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ। ਸੁਣ ਕੇ ਦੂਜਿਆਂ ਦੇ ਤੇਵਰ ਹੋਰ ਤੇਜ਼ ਹੋ ਗਏ। ਉਹਨਾਂ ਨੇ ਤੁਰੰਤ ਆਪਦੀ ਚਿੱਟ ਘੱਲਤੀ, ਅਸੀਂ ਵੱਡਿਆਂ ਘਰਾਂ ਦੇ ਕਾਕੇ ਓਏ, ਸਾਡੀ ਕੌਣ ਰੀਸ ਕਰ ਲੂ। ਅਜੇ ਉਹ ਗੀਤ ਅੱਧ ਵਿਚਾਲੇ ਸੀਗਾ, ਦੂਜਿਆਂ ਨੇ ਪੂਰਾ ਹੋਣ ਤੋਂ ਪਹਿਲਾਂ ਹੀ ਬੰਦਾ ਘੱਲਤਾ, ਜਾ ਓਏ ਆਹ ਲਵਾ ਕੇ ਆ, ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ, ਰੋਲ ਦਿੱਤੇ ਅਸੀਂ ਖਰੇ ਤੋਂ ਖਰੇ। ਮੋਠੂਆ, ਮਾਹੌਲ ਨਾ ਭਖਦਾ ਭਖਦਾ ਤਲਖ ਜਿਹਾ ਹੋ ਚੱਲਿਆ ਸੀਗਾ ਤੇ ਦਾਰੂ ਬਾਹਲੀ ਪੀਣ ਨਾਲ ਚਿਹਰਾ ਮੋਹਰਾ ਪਹਿਲਾਂ ਵਰਗਾ ਫਰੈਸ਼ ਜਿਹਾ ਤਾਂ ਨਹੀਂ ਨਾ ਰਹਿੰਦਾ ਤੇ ਲੋਕਾਂ ਦੇ ਕੋਝੇ ਜਿਹੇ ਮੂੰਹ ਮੱਥੇ ਵੇਖ ਕੇ ਐਂ ਲੱਗੇ ਵੀ ਜਿਵੇਂ ਬੰਦੇ ਨਹੀਂ, ਮੈਰਿਜ ਪੈਲਸ 'ਚ ਨਾ ਭੂਤ ਤੁਰੇ ਫਿਰਦੇ ਹੋਣ। ਸਟੇਜ ਵਾਲਾ ਪਾਸਾ ਤਾਂ ਨਾ ਫਿਲਮੀ ਰੂਪ ਜਿਹਾ ਹੀ ਧਾਰ ਗਿਆ ਸੀ। ਨਵੇਂ ਨਕੋਰ ਨੋਟ ਹਵਾ 'ਚ ਤੈਰ ਰਹੇ ਸੀਗੇ ਝੁਰਮੁਟ। ਕਈ ਤਾਂ ਫਿਰ ਸਖਤ ਮਨਾਹੀ ਦੇ ਬਾਵਜੂਦ ਹੌਸਲੇ 'ਚ ਹੋਏ ਸਟੇਜ ਤੇ ਹੀ ਜਾ ਚੜ੍ਹੇ ਸੀਗੇ। ਡਾਂਸਰਾਂ ਤੇ ਨੋਟਾਂ ਦੀ ਬਾਰਿਸ਼ ਹੋਣ ਲੱਗ ਪਈ ਸੀ। ਰੋਕੇ ਟੋਕੇ ਕੌਣ, ਸਾਰਾ ਕੁਝ ਬੇਕੰਟਰੋਲਾ ਜਿਹਾ ਹੋ ਚੁੱਕਿਆ ਸੀਗਾ। ਅਚਾਨਕ ਨਾ ਇੱਕ ਖੱਬੀ ਜਿਹੀ ਪੱਗ ਵਾਲਾ ਵਿੰਗਾ ਟੇਢਾ ਜਿਹਾ ਹੋ ਕੇ ਨਾ ਸਟੇਜ ਤੇ ਚੜ੍ਹ ਗਿਆ ਤੇ ਉਹਦੇ ਹੱਥ 'ਚ 100-100 ਦੇ ਨੋਟਾਂ ਦੀ ਗੁੱਟੀ ਸੀਗੀ ਤੇ ਉਹ ਨਾ ਇੱਕ ਇੱਕ ਕਰਕੇ ਸੁੱਟਣ ਲੱਗ ਪਿਆ। ਅਜੇ ਉਹਨੇ ਥੋੜ੍ਹੇ ਜਿਹੇ ਸੁੱਟੇ ਸੀ ਤੇ ਉਹਦੀ ਘਰ ਵਾਲੀ ਉਹਦੇ ਮਗਰੇ ਹੀ ਘੁਰਕਦੀ ਹੋਈ ਵਗ ਕੇ ਸਟੇਜ ਤੇ ਚੜ੍ਹ ਗਈ। ਉਹਨੇ ਦਬਕਾ ਜਿਹਾ ਮਾਰ ਕੇ, ਉਹਨੇ ਧੱਕਾ ਜਿਹਾ ਦਿੰਦਿਆਂ ਨਾ ਉਹਦੇ ਕੋਲੋਂ ਸਾਰੇ ਪੈਸੇ ਖੋਹ ਲਏ। ਐਂ ਸਿੱਟੀ ਜਾਂਦਾ ਜਿਵੇਂ ਰਾਜਾ ਭੋਜ ਹੁੰਦਾ। ਕਰਜ਼ਾ ਬੈਂਕ ਤੋਂ ਇਸ ਕੰਮ ਕੇ ਲਿਆ?
ਐਂ ਕਰਦਾ ਜਿਵੇਂ ਕਾਰੂ ਦਾ ਖਜ਼ਾਨਾ ਲੱਭ ਗਿਆ ਹੋਵੇ। ਦਾਰੂ ਦੇ ਰੱਜੇ ਤੋਂ ਉਸ ਤੋਂ ਸੰਭਲਿਆ ਹੀ ਨਾ ਗਿਆ ਤੇ ਉਹ ਸਟੇਜ ਤੋਂ ਥੱਲੇ ਐਂ ਡਿੱਗਿਆ ਜਿਵੇਂ ਧੱਕਾ ਦੇ ਕੇ ਟਰਾਲੀ 'ਚੋਂ ਵੜੇਵਿਆਂ ਵਾਲੀ ਬੋਰੀ ਥੱਲੇ ਸਿੱਟੀ ਦੀ ਹੁੰਦੀ ਹੈ। ਉਸ ਨੂੰ ਤਾਂ ਦੋ ਤਿੰਨ ਜਣੇ ਧੂਹ ਘੜੀਸ ਕੇ ਬਾਹਰ ਖੁੱਲ੍ਹੀ ਹਵਾ 'ਚ ਲੈ ਗਏ, ਪਰ ਉਧਰ ਉਹ ਜਿੱਦਾਂ ਤੇ ਜਿਹੜੀਆਂ ਉਤਰੀਆਂ ਸੀ ਗੱਭਰੂਆਂ ਦੀਆਂ ਦੋ ਪਾਰਟੀਆਂ, ਦੋ ਧਿਰਾਂ, ਉਹਨਾਂ ਵਿੱਚ ਅਜੇ ਵੀ ਆਪੋ ਆਪਣੇ ਗੀਤ ਲਾਉਣ ਵਿੱਚ ਕਾਂਟੇ ਦੀ ਟੱਕਰ ਚੱਲ ਰਹੀ ਸੀਗੀ। ਤੇ ਫਿਰ ਇੱਕ ਨੇ ਲਵਾਇਆ ਗੀਤ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣਿਆਂ ਡੌਲਿਆਂ 'ਚ ਜਾਨ ਚਾਹੀਦੀ। ਤਾਂ ਦੂਜੀ ਧਿਰ ਕਿੱਥੇ ਰੁਕਦੀ ਸੀਗੀ, ਉਹਨਾਂ ਨੇ ਜਾ ਕੇ ਤੇ ਪੈਂਦੀ ਸੱਟੇ ਲਵਾਤਾ, ਇੰਨੀ ਡੌਲਿਆਂ 'ਚ ਜਾਨ ਥੰਮ ਲਈਦਾ ਤੂਫਾਨ ਵਰ ਜਾਂਦੇ ਆ ਬੱਦਲ ਵਾਂਗੂ ਚੜ੍ਹ ਕੇ। ਉਹ ਮੋਠੂਆ, ਫੇਰ ਤਾਂ ਨਾ ਵਿਆਹ ਵਾਲਾ ਜਿਹੜਾ ਮਾਹੌਲ ਉਹ ਰਿਹਾ ਹੀ ਨਹੀਂ, ਉਹ ਹੋਰ ਪਾਸੇ ਹੋਰ ਹੀ ਕਲਾਈਮੈਕਸ ਵੱਲ ਨੂੰ ਹੋ ਤੁਰਿਆ। ਦਾਰੂ ਦਾ ਦੌਰ ਬੁਲੰਦੀ ਤੇ, ਸਾਰਾ ਕੁਛ ਹੀ ਬੇਕਾਬੂ ਬੇਪਰਬੰਦਾ। ਫਿਰ ਜਦ ਇੱਕ ਧਿਰ ਨੇ ਸਾਊਂਡ ਵਾਲੇ ਨੂੰ ਫਰਮਾਇਸ਼ ਕਰਤੀ ਵੀ ਜਲਦੀ ਤੋਂ ਜਲਦੀ ਆਹ ਗੀਤ ਲਾਓ ਤੇ ਫਲਾਨੀ ਡਾਂਸਰ ਵੀ ਨੱਚੇ। ਮੈਨੂੰ ਕਹਿੰਦਾ ਖੰਡ ਦੀ ਪੂੜੀ ਮੁੰਡਾ ਸੱਜਰੇ ਮੱਖਣ ਦਾ ਪੇੜਾ, ਤੇ ਗਾਣਾ ਨਾ ਉਹ ਚੱਲੀ ਜਾਂਦਾ ਸੀਗਾ ਤੇ ਉਹ ਡਾਂਸ ਹੋਈ ਜਾਂਦਾ ਸੀਗਾ, ਤੇ ਦੂਜੀ ਵਿਰੋਧੀ ਧਿਰ ਨੇ ਵਿੱਚੋਂ ਹੀ ਗੀਤ ਹਟਾਤਾ ਚੱਲਦਾ। ਬਸ ਫੇਰ ਕੀ ਸੀ, ਭਾਣਾ ਵਰਤ ਗਿਆ। ਉੱਥੇ ਇੱਕ ਕਵੇ ਮੇਰਾ ਲੱਗੂ ਤੇ ਦੂਜਾ ਕਵੇ ਮੇਰਾ ਲੱਗੂਗਾ, ਬਸ ਮੇਰਾ ਲੱਗੂ ਮੇਰਾ ਲੱਗੂ ਕੀ ਹੋਈ, ਧੱਕਮ ਧੱਕੀ, ਰੇਲ ਪੇਲਾ ਹੇਠ ਉੱਤੇ, ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀਗਾ। ਸਿਆਣਿਆਂ ਨੇ ਸੋਚਿਆ ਵੀ ਜੋ ਖਾਣਾ ਪੀਣਾ ਸੀ ਸਮਝ ਲਓ ਖਾ ਲਿਆ ਤੇ ਹੁਣ ਇੱਥੋਂ ਨਿਕਲ ਜਾਣ 'ਚ ਹੀ ਭਲਾ ਹੈ। ਬਾਹਲੇ ਕੰਨ ਲਵੇਟ ਕੇ ਚੱਕ ਕੇ ਨਿਆਣੇ ਸਾਰੇ ਭੱਜ ਪਏ ਸਿਆਣੇ, ਚੱਕਵੇਂ ਕਦਮੀਂ ਬਾਹਰ ਨੂੰ ਹੋ ਤੁਰੇ ਪਏ ਸੀਗੇ ਤੇ ਪਿੱਛੇ ਪਲਾਸਟਿਕੀ ਕੁਰਸੀਆਂ ਚੱਲ ਪਈਆਂ ਸੀਗੀਆਂ, ਮਾਰਦੇ ਹੋਰ ਪਾਸੇ ਸੀ, ਉਹ ਜਾਂਦੀਆਂ ਹੋਰ ਪਾਸੇ ਨੂੰ ਸੀ। ਵਿਚੋਲਾ ਜਿਹਦੀ ਹੁਣ ਤੱਕ ਨਾ ਫੁੱਲ ਟੌਰ ਸੀਗੀ ਤੇ ਇੱਕ ਘੁੱਗਦੀ ਕੁਰਸੀ ਉਹਦੇ ਵੀ ਮੌਰ ਸੇਕ ਗਈ। ਜਦ ਵੇਖਿਆ ਵੀ ਮਾਮਾ ਵੀ ਢਾਹ ਲਿਆ ਤੇ ਮਾਸੜ ਨੂੰ ਵੀ ਕਿਸੇ ਨੇ ਚਿੱਪਤਾ ਤੇ ਭਣੋਈਏ ਦੀ ਪੱਗ ਵੀ ਉਧੜ ਗਈ ਹੈ। ਜਿਵੇਂ ਕਹਿੰਦੇ ਆ ਵੀ ਚੱਲਦੀ ਗੰਡਾਸੀ ਵੇਖ ਕੇ ਭੱਜ ਗਏ ਜੁੰਡੀ ਦੇ ਯਾਰ ਸਾਰੇ। ਜਿਹਦਾ ਜਿਵੇਂ ਦਾਅ ਲੱਗਾ ਨਿਕਲਣ ਦੀ ਕੀਤੀ। ਨੱਚਣ ਟੱਪਣ ਵਾਲੀਆਂ ਵੀ ਪਿੱਛੋਂ ਦੀ ਟਿੱਬ ਗਈਆਂ ਸੀ। ਤੇ ਬਾਹਰਲੇ NRI ਬਾਈ ਜਿਹਦੇ ਮੁੰਡੇ ਦਾ ਵਿਆਹ ਸੀ, ਉਹਦੇ ਯਾਦ ਚੇਤੇ ਨਹੀਂ ਸੀ ਵੀ ਅੱਜ ਕੱਲ੍ਹ ਮੇਰੇ ਸੋਹਣੇ ਵਤਨ ਪੰਜਾਬ 'ਚ ਐਂ ਵੀ ਹੋ ਸਕਦਾ। ਉਸਨੇ ਨਾ ਔਖਾ ਸੌਖਾ ਹੋ ਕੇ ਮਾਈਕ ਜਾ ਫੜਿਆ ਤੇ ਵਰਜ ਦਿੱਤਾ ਸਾਰਿਆਂ ਨੂੰ, ਗੀਤ ਗੂਤ ਬੰਦ ਕਰੋ ਤੇ ਤੁਰ ਜਾਓ ਆਪੋ ਆਪਣੇ ਘਰੀਂ। ਉਸ ਦੇ ਚਿੱਤ ਨੂੰ ਠੇਸ ਕੀ ਵੱਜੀ, ਉਸਨੇ ਦੋਨੋਂ ਹੱਥ ਜੋੜ ਕੇ ਸ਼ਗਨ ਦੇਣ ਵਾਲਿਆਂ ਦੀ ਲੱਗੀ ਲੰਮੀ ਸਾਰੀ ਲਾਈਨ ਵੱਲ ਮੂੰਹ ਕਰਕੇ ਆਖਿਆ, ਭਾਈ ਸਾਹਿਬ ਰਹਿਣ ਦਿਓ ਸ਼ਗਨ ਪਾਉਣ ਨੂੰ, ਸ਼ਗਨਾਂ ਵਾਲੀ ਗੱਲ ਰਹੀ ਨਹੀਂ ਗੀ, ਸਾਰੇ ਆਪੋ ਆਪਣੇ ਘਰੀਂ ਚਲੇ ਜਾਓ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਆ ਗਏ, ਸਭ ਕੁਛ ਆ ਗਿਆ, ਜਾਣੋ ਤੁਹਾਡਾ ਸ਼ਗਨ ਵੀ ਆ ਗਿਆ।
ਮੋਠੂਆ, ਇੰਨਾ ਥੱਬਿਆਂ ਦੇ ਥੱਬੇ ਪੈਸਾ ਵੀ ਲੱਗ ਗਿਆ ਹੋਵੇ, ਕੰਮ ਛੱਡ ਕੇ ਬੰਦਾ ਪਰਦੇਸੋਂ ਜਹਾਜ਼ਾਂ ਤੇ ਚਾਈਂ ਚਾਈਂ ਆਇਆ ਹੋਵੇ, ਟਾਈਮ ਦੀ ਖਰਾਬੀ ਵੱਖਰੀ, ਫੇਰ ਵੀ ਐਂ ਹੋ ਜੇ ਤਾਂ ਫਿਰ ਬੰਦੇ ਦਾ ਚਿੱਤ ਖਰਾਬ ਜਿਹਾ ਹੋ ਹੀ ਜਾਂਦਾ ਹੈ। ਆਏ ਸੀਗੇ ਦੂਰੋਂ ਲੈ ਕੇ ਚਾਅ ਮਿੱਤਰੋ, ਕਰਾਂਗੇ ਸਿਰੇ ਦਾ ਵਿਆਹ ਮਿੱਤਰੋ, ਵੱਜ ਜਾਊ ਪਰੇ 'ਚ ਉਹ ਠੁੱਕ ਮੋਠੂਆ, ਲਵਾਂਗੇ ਮੇਲਾ ਸਾਰਾ ਲੁੱਟ ਮੋਠੂਆ। ਦਾਰੂ ਸਭ ਤੇ ਐ ਭਾਰੂ, ਕੋਈ ਨਹੀਂ ਜਾਣਦਾ, ਖਾਧੀ ਪੀਤੀ ਵਿੱਚ ਕਿਸੇ ਨੂੰ ਕੋਈ ਨਹੀਂ ਸਿਆਣਦਾ। ਲਾਤੀ ਡਾਂਸ ਡਰਿੰਕ ਨੇ ਡੰਡ ਮੋਠੂਆ, ਪਾਤੀ ਕੀਤੀਆਂ ਕਮਾਈਆਂ ਵਿੱਚ ਭੰਗ ਮੋਠੂਆ, ਦਿੱਤਾ ਰੀਝਾਂ ਅਰਮਾਨਾਂ ਨੂੰ ਡੰਗ ਮੋਠੂਆ। ਦਾਰੂ ਸਭ ਤੇ ਐ ਭਾਰੂ, ਕੋਈ ਨਹੀਂ ਜਾਣਦਾ, ਖਾਧੀ ਪੀਤੀ ਵਿੱਚ ਕੋਈ ਕਿਸੇ ਨੂੰ ਨਹੀਂ ਸਿਆਣਦਾ, ਨਹੀਂ ਸਿਆਣਦਾ ਓ ਬਾਈ ਮੋਠੂਆ।